ਮੰਡਲ ਤੇ ਬਹੁਤ ਸਤਿਕਾਰਯੋਗ ਸਾਰੇ ਦੋਸਤੋ, ਅਮ ਮੈਂ ਉਹ ਗੱਲਾਂ ਨਹੀਂ ਰਿਪੀਟ ਕਰਨੀ ਚਾਹੁੰਦਾ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਅਮ ਔਰ ਮੈਂ ਕੋ- ਕੋਸ਼ਿਸ਼ ਕਰਾਂਗਾ ਥੋੜੇ ਸ਼ਬਦਾਂ 'ਚ ਆਪਣੀ ਗੱਲ ਕਰਨ ਦੀ। ਅਹ ਸ਼ਿਵਚਰਨ ਗਿੱਲ ਜੀ ਨੂੰ ਮੈਂ ਅੰਕਲ ਜੀ ਕਹਿੰਦਾ ਹੁੰਦਾ ਸੀ ਔਰ ਅਸੀਂ ਬਹੁਤ ਵੇਰ ਇਕੱਠੇ ਹੁੰਦੇ ਰਹੇ ਉਹਨਾਂ ਦੇ ਘਰੇ। ਤੇ ਇੱਕ ਵਾਰੀ ਇਸੇ ਤਰ੍ਹਾਂ ਆਂਟੀ ਉਹਨਾਂ ਦੀ ਬਣਾਈ ਮੋਹ ਪਿਆਰ ਦੀ ਚਾਹ ਮੈਨੂੰ ਅੱਜ ਵੀ ਯਾਦ ਹੈ, ਐਂ ਲੱਗਦਾ ਜਿਵੇਂ ਹੁਣ ਦੀ ਗੱਲ ਹੋਵੇ। ਤਾਂ ਇੱਕ ਵਾਰੀ ਅਸੀਂ ਇਸ ਤਰ੍ਹਾਂ ਬੈਠੇ ਗੱਲਾਂ ਕਰ ਰਹੇ ਸੀ, ਤਾਂ ਉਹਨਾਂ ਨੇ ਚੱਲਦੀਆਂ ਗੱਲਾਂ ਦੀ ਗੱਲ ਕੀਤੀ ਕਿ ਮੈਂ ਆਪਦੀ ਇੱਕ ਕਿਤਾਬ ਦਾ ਖਰੜਾ ਪ੍ਰਕਾਸ਼ਕ ਨੂੰ ਭੇਜਿਆ, ਤਾਂ ਉਹ ਮੈਨੂੰ ਪੈਸੇ ਮੰਗਦਾ ਸੀ। ਤੇ ਮੈਂ ਉਹਨੂੰ ਕਿਹਾ, ਅੰਕਲ ਜੀ ਕਹਿੰਦੇ ਕਿ ਮੈਂ ਕਿਹਾ ਵੀ ਪੈਸੇ ਤਾਂ ਤੂੰ ਦੇ ਮੈਨੂੰ, ਮੈਂ ਤੈਨੂੰ ਕਾਹਦੇ ਕਾਹਦੇ ਪੈਸੇ ਦੇਵਾਂ, ਤੇ ਖਰੜਾ ਮੇਰਾ ਵਾਪਸ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਉਹਨਾਂ ਦਾ ਤਾਂ ਕੱਦ ਬਹੁਤ ਵੱਡਾ ਸੀ, ਉਹ ਤਾਂ ਬਾਅਦ ਚ ਸ਼ਾਇਦ ਉਹ ਪ੍ਰਕਾਸ਼ਕ ਨੂੰ ਵੀ ਸ਼ਰਮ ਆਈ ਹੋਵੇ ਮੈਂ ਪੈਸੇ ਕਾਹਤੋਂ ਮੰਗ ਲਏ। ਪਰ ਅੱਜ ਜਿੱਥੇ ਅਸੀਂ ਖੜੇ ਹਾਂ, ਜਿਸ ਹਾਲਾਤ ਜਿਹੋ ਜਿਹੇ ਹੋ ਰਹੇ ਆ, ਤਾਂ ਅੱਜ ਜੇ ਦੇਖਿਆ ਜਾਵੇ ਅਹ, ਤਾਂ ਪਤਾ ਨਹੀਂ ਪੰਜਾਬੀ ਚ ਕਿੰਨੀਆਂ ਕਿਤਾਬਾਂ ਛਪਦੀਆਂ, ਕਿੰਨੇ ਟਾਈਟਲ ਛਪਦੇ ਨੇ। ਤੇ ਅੰਕਲ ਜੀ ਹੁਣਾਂ ਦੇ ਟਾਈਮ ਤੇ ਜਿਹੜੀਆਂ ਕਿਤਾਬਾਂ ਸੀ, ਪ੍ਰਕਾਸ਼ਕ ਜਿਹੜੇ ਸੀਗੇ ਉਹ ਜ਼ਿੰਮੇਵਾਰ ਹੁੰਦੇ ਸੀ। ਉਹ ਤਾਂ ਫਿਰ ਉਹਨੂੰ ਕਿਤਾਬ ਨੂੰ ਜਿਹੜਾ ਹੈਗਾ ਉਹਦੇ ਚ ਰਾਏ ਮਸ਼ਵਰਾ ਵੀ ਦੇਣਾ ਉਹਨਾਂ ਨੇ ਵੀ ਇਦਾਂ ਨਹੀਂ, ਇਦਾਂ ਹੋਣਾ ਚਾਹੀਦਾ, ਤਾਂ ਉਹਦੇ ਚ ਗਲਤੀਆਂ ਵੀ ਕੱਢਣੀਆਂ, ਐਡੀਟਿੰਗ ਕਰਨੀ, ਸਾਰਾ ਕੁਝ ਕਰਕੇ ਕਿਤਾਬ ਜਿਹੜੀ ਹੈ ਛਪਦੀ ਸੀ। ਹੁਣ ਜਿਹੜਾ ਹੈਗਾ ਸਿਸਟਮ ਇਹ ਬਣ ਗਿਆ ਕਿ ਕਿਤਾਬ ਛਪਦੀ ਜਿਹੜੀ ਹੈ ਉਹ ਪ੍ਰਿੰਟਰ ਰਹਿ ਗਏ, ਯਾਨੀ ਪਬਲਿਸ਼ਰ ਨਹੀਂ। ਤੇ ਪਿੱਛੇ ਜੇ ਮੈਂ ਇੰਡੀਆ ਸੀਗਾ ਤਾਂ ਉੱਥੇ ਦੋ ਚਾਰ ਬੰਦਿਆਂ ਨਾਲ ਮੇਰੀ ਗੱਲ ਹੋਈ ਪਬਲਿਸ਼ਰਾਂ ਨਾਲ, ਤਾਂ ਉਹਨਾਂ ਦਾ ਐਕਚੁਅਲੀ ਪਾਰਟ ਟਾਈਮ ਕੰਮ ਕਰਦੇ ਆ। ਉਹਨਾਂ ਦਾ ਮੇਨ ਜੌਬ ਕੋਈ ਹੋਰ ਹੈ, ਕੰਮ ਉਹ ਨਾਲ ਪਬਲਿਸ਼ਿੰਗ ਦਾ ਵੀ ਕਰਦੇ ਆ, ਕਿਉਂਕਿ ਪਬਲਿਸ਼ਿੰਗ ਦਾ ਕੰਮ ਸੌਖਾ ਬਹੁਤ ਹੋ ਗਿਆ, ਕੰਪਿਊਟਰ ਦੇ ਨਾਲ ਹੋ ਗਿਆ। ਤਾਂ ਉਹਦਾ ਨੁਕਸਾਨ ਕੀ ਹੋ ਰਿਹਾ? ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇਹ ਮੈਂ ਕਿਸੇ ਦੇ ਨੂੰ ਲਾ ਕੇ ਨਹੀਂ ਕਰਦਾ, ਇਹ ਪ੍ਰੋਬਲਮ ਹੈ ਇਕੱਲੇ ਪੰਜਾਬੀ 'ਚ ਨਹੀਂ, ਸਾਰੇ ਸਾਹਿਤ ਦੇ ਵਿੱਚ ਹੀ। ਅੰਗਰੇਜ਼ੀ 'ਚ ਵੀ ਇਹੀ ਹੈ, ਹਿੰਦੀ 'ਚ ਵੀ ਇਹੀ ਹੈ, ਉਰਦੂ 'ਚ ਵੀ ਇਹੀ ਹੈ। ਹੋ ਕੀ ਰਿਹਾ ਕਿ ਕਿਤਾਬਾਂ ਜਿਹੜੀਆਂ ਉਹ ਲਿਖਣ ਵਾਲੇ ਵੀ ਬਹੁਤ ਹੈ ਤੇ ਪੜ੍ਹਨ ਵਾਲੇ ਵੀ ਬਹੁਤ ਹੈ। ਅਹ ਕਿਤਾਬਾਂ ਜਿਹੜੀਆਂ ਛਪਦੀਆਂ ਨੇ, ਪਬਲਿਸ਼ਰ ਨੂੰ ਦਿਓ, ਉਹ ਚੱਕ ਕੇ ਕਿਤਾਬ ਪ੍ਰਿੰਟ ਕਰ ਦਿੰਦਾ, ਉਹ ਤੁਹਾਨੂੰ ਤੋਂ ਪੈਸੇ ਲੈ ਲੈਂਦਾ ਤੇ ਕਿਤਾਬਾਂ ਤੁਹਾਨੂੰ ਦੋ ਢਾਈ ਸੌ ਤਿੰਨ ਸੌ ਕਿਤਾਬ ਫੜਾ ਦਿੰਦਾ। ਤਾਂ ਫਿਰ ਉਹ ਕਿਤਾਬਾਂ ਦਾ ਬੰਦਾ ਕੀ ਕਰੇ, ਕਿਉਂਕਿ ਤੁਸੀਂ ਮਾਰਕੀਟ ਤਾਂ ਕਰ ਨਹੀਂ ਸਕਦੇ, ਤਾਂ ਉਹ ਫਿਰ ਮੁਫਤ ਵੰਡੀ ਜਾਂਦੀ ਹੈ।
ਤਾਂ ਉਹਦੇ ਨਾਲ ਸਾਥੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜਾ ਅੱਜ ਕੱਲ੍ਹ ਜਿਹੜਾ ਕਿਤਾਬਾਂ ਦਾ ਪੋਲੂਸ਼ਨ ਬਹੁਤ ਵੱਧ ਰਿਹਾ। ਜਦੋਂ ਜਿਹੜੀ ਕਿਤਾਬ ਹੈ ਉਹਦਾ ਕੋਈ ਮਿਆਰ ਨਹੀਂ ਹੈ, ਤਾਂ ਉਹਦਾ ਜਿਹੜਾ ਹੈਗਾ ਉਹ ਪੋਲੂਸ਼ਨ ਵਧਣਾ ਕੁਦਰਤੀ ਗੱਲ ਹੈ, ਕਿਉਂਕਿ ਉਹ ਕਿਤਾਬ ਜਿਹੜੀ ਹੈਗੀ ਹੈ ਪੜ੍ਹਨ ਵਾਲਿਆਂ ਕੋਲ ਨਹੀਂ ਜਾਂਦੀ। ਤਾਂ ਅੱਜ ਜਿਹੜੀ ਜਿਹੜੀ ਹੁਣ ਜਿਹੜੀ ਸਿਚੁਏਸ਼ਨ ਆ, ਉਹ ਉਸ ਤੋਂ ਵੀ ਥੋੜ੍ਹੀ ਜਿਹੀ ਗੰਭੀਰ ਸਾਹਮਣੇ ਆ ਰਹੀ ਹੈ, ਜਿਹਦੇ ਬਾਰੇ ਥੋੜ੍ਹਾ ਜਿਹਾ ਖਿਆਲ ਕਰਨ ਦੀ ਗੱਲ ਹੈ। ਉਹ ਇਹ ਕਿ A I ਦੇ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕਿਤਾਬਾਂ ਜਿਹੜੀਆਂ ਲੋਕਾਂ ਨੇ ਛਪਾਉਣੀਆਂ ਸ਼ੁਰੂ ਕਰਤੀਆਂ। ਇੰਗਲਿਸ਼ ਦੇ ਵਿੱਚ ਤਾਂ ਬਹੁਤ ਹੀ ਛਪਦੀਆਂ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹ ਪੋਲੂਸ਼ਨ ਹੋਰ ਵਧਣਾ। ਤਾਂ ਜਿਹੜੀਆਂ ਮੁਫਤ ਕਿਤਾਬਾਂ ਜਿਹੜੀਆਂ ਵੰਡਣੀਆਂ, ਕਈ ਵਾਰੀ ਤਾਂ ਮਤਲਬ ਲੇਖਕ ਦੀ ਮਤਲਬ ਪ੍ਰੋਬਲਮ ਹੁੰਦੀ ਹੈ, ਉਹਦੇ ਕੋਲ ਕੋਈ ਚੁਆਇਸ ਨਹੀਂ ਹੁੰਦੀ, ਪਰ ਉਹ ਜਿਹੜੀਆਂ ਤੁਸੀਂ ਉਹ 'ਚੋਂ ਜਿਹਨੂੰ ਕਿਤਾਬ ਦਿੰਦੇ ਹੋ ਤੁਸੀਂ ਮੁਫਤ, ਉਹ 'ਚੋਂ ਪੰਜ ਪਰਸੈਂਟ ਲੋਕ ਆ ਜਿਹੜੇ ਪੜ੍ਹਦੇ, ਮਸਾਂ ਪੰਜ ਪਰਸੈਂਟ। ਬਾਕੀ ਇੱਧਰ ਸਿੱਟਤੀ, ਉੱਧਰ ਸਿੱਟਤੀ, ਕਿਤੇ ਪਈ ਹੈ, ਉਹ ਉਹਦਾ ਜਿਹਦਾ ਕੋਈ ਫਾਇਦਾ ਨਹੀਂ। ਸੋ ਮੇਰੇ ਖਿਆਲ ਦੇ ਵਿੱਚ ਜਿਹੜੀ ਹੈਗੀ ਹੈ, ਇਹਨਾਂ ਨੂੰ ਚੀਜ਼ਾਂ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਣ ਦੀ ਲੋੜ ਹੈ। ਅੰਕਲ ਜੀ ਹੁਣਾਂ ਵਾਲਾ ਤਾਂ ਟਾਈਮ ਰਿਹਾ ਨਹੀਂ ਹੈ ਤੇ ਉਹ ਮੁੜ ਕੇ ਆਉਣਾ ਵੀ ਨਹੀਂ। ਪਰ ਜਿਹੜੀਆਂ ਮੁਫਤ ਦੇ ਵਿੱਚ ਕਿਤਾਬਾਂ ਅਸੀਂ ਦਿੰਦੇ ਹਾਂ ਲੋਕਾਂ ਨੂੰ, ਉਹ ਇੰਨਾ ਘੱਟੋ ਘੱਟ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਸ ਬੰਦੇ ਨੂੰ ਕਿਤਾਬ ਦਿੰਦੇ ਹਾਂ। ਜੇ ਪੜ੍ਹਨ ਵਾਲੇ ਬੰਦੇ ਨੂੰ ਕਿਤਾਬ ਦਿੱਤੀ ਜਾਵੇ ਤਾਂ ਸ਼ਾਇਦ ਉਹ ਪੜ੍ਹ ਲੇ, ਨਹੀਂ ਤਾਂ ਜਿਹੜਾ ਜਿੱਦਾਂ ਨਹੀਂ ਉਹ ਕਹਿੰਦੇ ਆ, ਉਹ ਇੱਕ ਕਿਸੇ ਨੇ ਫੇਸਬੁੱਕ ਤੇ ਪਾਇਆ ਹੋਇਆ ਸੀ ਕਿ ਕਿਤਾਬਾਂ ਦਾ ਜਿਹੜਾ ਹੈਗਾ ਅਹ, ਪ੍ਰਸ਼ਾਦ ਸ਼ੁਰੂ ਕੀਤਾ ਹੋਇਆ। ਪ੍ਰਸ਼ਾਦ ਤਾਂ ਇੰਨਾ ਕੁ ਹੁੰਦਾ ਬੰਦਾ ਖਾ ਲੈਂਦਾ। ਕਿਤਾਬ ਇੰਨੀ ਬੜੀ ਅਹ, ਜਿਹੜੀ ਮੋਟੀ ਹੋਵੇ ਨਾ, ਤੇ ਕਈਆਂ ਤੋਂ ਨੀਂਦ ਆਉਣ ਲੱਗ ਜਾਂਦੀ ਹੈ ਦੇਖ ਕੇ, ਪੜ੍ਹਨੀ ਤਾਂ ਉਹਨਾਂ ਨੇ ਕੀ ਹੈ। ਸੋ ਮੇਰੇ ਖਿਆਲ ਦੇ ਵਿੱਚ ਜਿੱਦਾਂ ਅੰਕਲ ਜੀ ਹੁਣਾਂ ਨੂੰ ਤੁਸੀਂ ਉਸ ਟਾਈਮ ਦੇ ਵਿੱਚ ਰੱਖ ਕੇ ਉਹ ਇਹਨਾਂ ਗੱਲਾਂ ਨੂੰ ਵੀ ਵਿਚਾਰਨਾ ਜਿਹੜਾ ਜ਼ਰੂਰੀ ਹੈ, ਤਾਂ ਕਿ ਅਸੀਂ ਸਾਹਿਤ ਦਾ ਜਿਹੜਾ ਮਿਆਰ ਹੈ ਉਹਨੂੰ ਡਿੱਗਣ ਨਾ ਦਈਏ। Thank you.